ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ ਲੈ ਜਾਓ, ਦੋ ਰੁਪਏ ਦਾ ਸੂਟ,
ਪੰਜ ਰੁਪਏ ਦਾ ਸੂਟ, ਕਢਾਈ ਕੱਢਿਆ ਸੂਟ ਪੰਜ ਰੁਪਏ ਦਾ।
ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਆਹ ਵਾਲਾ ਸੂਟ ਲੈ ਜਾਓ ਦਸ ਰੁਪਏ ਚ, ਦਸ ਰੁਪਏ ਚ ਸੂਟ ਲੈ ਜਾਓ ਸਿਰਫ ਦਸ ਰੁਪਏ ਚ।
ਵੀਹ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਸ਼ਿਮਰ ਗਲਾਸ ਵਾਲਾ ਸੂਟ, ਕੱਢਿਆ ਕਢਾਇਆ ਦੁਪੱਟੇ ਨਾਲ ਵੀਹ ਰੁਪਏ ਦਾ ਸੂਟ।
ਪੰਜਾਹ ਰੁਪਏ ਦਾ ਲੈ ਜਾਓ, ਪੰਜਾਹ ਰੁਪਏ ਦਾ ਲੈ ਜਾਓ, ਸਿਰਫ ਪੰਜਾਹ ਰੁਪਏ ਦਾ ਸੂਟ। ਚੈਲੰਜ ਕਰਦੇ ਆ, ਤੁਸੀਂ ਕਹਿੰਦੇ ਲੈ ਜਾਓ ਪੰਜਾਹ ਰੁਪਏ ਦਾ ਸੂਟ, ਆਖਰ ਦੇਣੇ ਕਿਹਨੂੰ ਇਹ?
ਦੇਖੋ ਜੀ, ਰੌਲਾ ਇਹ ਆ, ਲੋਕਾਂ ਦੇ ਫਾਇਦੇ ਕਰਨੇ ਆ। ਦੋ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਸੂਟ ਕਢਾਈ ਵਾਲਾ ਤੁਹਾਨੂੰ ਮਿਲਣਾ ਦੋ ਰੁਪਏ ਦਾ। ਅਗਰ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਸੂਟ ਤੁਹਾਨੂੰ ਮਿਲਣਾ ਪੰਜ ਰੁਪਏ ਦਾ। ਅਗਰ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਕਢਾਈ ਕੱਢਿਆ ਸੂਟ ਮਿਲਣਾ ਦਸ ਰੁਪਏ ਦਾ। ਅਗਰ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਮੋਰਾ ਵਾਲਾ ਸ਼ਿਮਰ ਦਾ ਸੂਟ ਮਿਲਣਾ ਤੁਹਾਨੂੰ ਵੀਹ ਰੁਪਏ ਦਾ। ਅਗਰ ਤੁਸੀਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਕੱਢਿਆ ਕਢਾਇਆ ਪੰਜ ਹਜ਼ਾਰ ਵਾਲਾ ਸੂਟ ਤੁਹਾਨੂੰ ਮਿਲਣਾ ਪੰਜਾਹ ਰੁਪਏ ਦੇ ਵਿੱਚ।
ਦੇਖੋ ਡਿਜ਼ਾਈਨ ਚੈੱਕ ਕਰ ਲਓ, ਵੈਰਾਈਟੀਆਂ ਚੈੱਕ ਕਰ ਲਓ, ਬਹੁਤ ਵੱਡੇ ਫਾਇਦੇ। ਆ ਜਾਓ, ਆ ਜਾਓ, ਛੇਤੀ ਆ ਜਾਓ। Uncle Om Moga Road Baghapurana, ਢਾਈ ਢਾਈ ਸੌ, ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਦੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ ਲਾਤੀਆਂ।
ਜੋ ਲੈਣ ਦੇਣ ਵਾਲੇ ਸੂਟ ਆ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ ਦਾ ਮਿਲਦਾ, ਇੱਥੇ ਮਿਲਣਾ ਪੰਜ ਸੌ ਰੁਪਏ ਦਾ ਇੱਕ। ਕਲਾਸ ਸ਼ਿਮਰ ਸੂਟ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ, ਲੈ ਜਾਓ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ। ਇਸ
ਆਹ ਦੇਖੋ ਚੀਜ਼ਾਂ, ਉਹ ਏਦਾਂ ਦੇ ਮੋਰ ਵੀ ਲਿਆਂਦੇ ਕੌਡੀਆਂ ਦੇ ਭਾ, ਇੱਕ ਹਜ਼ਾਰ ਰੁਪਏ ਦੇ ਦੇਣਾ, ਇੱਕ ਹਜ਼ਾਰ ਰੁਪਏ ਚ।
ਮੋਰ, ਚਿੜੀਆਂ, ਕਬੂਤਰ, ਕਾਵਾਂ, ਡਾਰਾ, ਫੁੱਲ, ਬੂਟੀਆਂ, ਸਾਰਾ ਹੀ ਕੁਛ ਲੈ ਆਂਦਾ ਇਹਨਾਂ ਸੂਟਾਂ ਤੇ।
ਜਿਹਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦਾਜ ਬਰੀ ਲਈ ਕੱਪੜਾ, ਦੇਣ ਲੈਣ ਕਰਨਾ, ਆਹ ਸੂਟ ਬਾਰਾਂ ਸੌ ਪੰਜਾਹ ਦਾ ਆ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ। ਭਾਈ ਖਜ਼ਾਨਾ, ਖਜ਼ਾਨਾ ਲੱਭ ਲਿਆ ਖਜ਼ਾਨਾ।
ਬਿਲਕੁਲ ਭਾਜੀ, ਨਾ ਸੱਤ ਹਜ਼ਾਰ ਨਾ ਅੱਠ ਹਜ਼ਾਰ, ਪੈਂਤੀ ਸੌ ਰੁਪਏ ਦਾ ਸੂਟ ਦੇਣਾ, ਲੈ ਕੇ ਲਾਤਾ ਚੱਕੋ।
ਛੇ ਹਜ਼ਾਰ ਰੁਪਏ ਦਾ ਬਾਜ਼ਾਰ 'ਚ ਇੱਕ ਆ, ਕਰਤੇ ਦੋ। ਗਲੇ ਦੇ ਕੰਮ ਦੇਖੋ ਕੀਤਾ, ਐ ਲਿਸ਼ਕਾਂ ਪੈਂਦੀਆਂ ਲਿਸ਼ਕਾਂ। ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਇਹਦਾ ਰੇਟ ਆ, ਦੋ ਹਜ਼ਾਰ।
ਆ ਐਨ ਆਰ ਆਈ ਵਾਸਤੇ ਸਪੈਸ਼ਲ ਚੀਜ਼ਾਂ ਲਿਆਂਦੀਆਂ ਆ, ਚੱਕੋ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਏ ਚ ਲੈ ਜਾਓ।
ਬਾਜ਼ਾਰ 'ਚ ਪਚਾਨਵੇਂ ਸੌ ਦਾ, ਬਾਈ ਆਪਣਾ ਰੇਟ ਦੱਸ।
ਓ ਭਾਜੀ, ਸਾਡਾ ਰੇੜਾ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦੇ ਦੋ।
ਦਸ ਹਜ਼ਾਰ ਦੇ ਦੋ ਬਾਈ, ਦਸ ਹਜ਼ਾਰ ਦੇ ਦੋ।
ਮੈਂ ਕਹਿੰਦਾ ਲੈ ਜਾਓ ਟਰੱਕ ਭਰ ਕੇ।
ਪੂਰਾ ਵਿਆਹ ਸ਼ਾਦੀ ਵਾਲਾ ਫਰਕ ਆ ਜੀ, ਦੁਪੱਟਾ ਚੈੱਕ ਕਰੋ।
ਲੈ ਰੰਗ ਦੇਖ, ਚੈੱਕ ਕਰ ਭਾਈ, ਦੇ ਦੇ ਕੇ ਵਿਖਾਵੇ।
ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ ਚ ਚੱਕੋ ਰੈੱਡ ਸੂਟ, ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ।
ਪੰਜ ਪੰਜ ਹਜ਼ਾਰ ਨਾ ਪੰਦਰਾਂ ਨਾ ਵੀਹ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ ਚ ਲੈ ਜਾਓ। ਓਏ ਵੀਹ ਪਰਸੈਂਟ ਲੈਸ ਵੀ ਲੈ ਜਾਓ ਭਾਜੀ, ਵੀਹ ਪਰਸੈਂਟ ਲੈਸ।
ਜੇ ਇਹਦਾ ਰੇਟ ਦਸ ਹਜ਼ਾਰ ਆ ਤਾਂ ਮੈਨੂੰ ਦੋ ਹਜ਼ਾਰ ਰੁਪਇਆ ਲੈਸ,
ਓਏ ਇਹਦਾ ਰੇਟ ਪੰਜ ਹਜ਼ਾਰ ਆ, ਮੈਂ ਕਹਿੰਦਾ ਪੰਤਾਲੀ ਸੌ, ਚਾਰ ਹਜ਼ਾਰ, ਤਿੰਨ ਹਜ਼ਾਰ, ਪੈਂਤੀ ਸੌ।
ਤੇ ਇਹ ਚਾਰ ਹਜ਼ਾਰ ਚ ਮਿਲ ਜੂ। ਆ ਸ਼ਰਾਰੇ, ਗਰਾਰੇ, ਲਹਿੰਗੇ, ਗੌਨ, ਡਰੈਸ ਜੋ ਮਰਜ਼ੀ ਲੈ ਜਾਓ, ਦੋ ਦੋ ਹਜ਼ਾਰ, ਬਾਈ ਬਾਈ ਸੌ, ਪੱਚੀ ਪੱਚੀ ਸੌ।
ਆ ਗਏ ਹੈਂਡ ਵਰਕ, ਛਾ ਗਿਆ ਹੈਂਡ ਵਰਕ। ਓਏ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਰੇਟ ਹੈ, ਕੋਈ ਅੱਠ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਦਸ ਹਜ਼ਾਰ, ਬਾਰਾਂ ਹਜ਼ਾਰ ਦੇ ਵਿੱਚ ਲੈ ਜਾਓ। ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਪੈਂਤੀ ਸੌ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਲਹਿੰਗੇ ਲੈ ਜਾਓ।
ਸੋ ਛੇਤੀ ਆ ਜਾਓ, Uncle Om Moga Road Baghapurana. ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ ਲੈ ਜਾਓ, ਦੋ ਰੁਪਏ ਦਾ ਸੂਟ, ਦੋ ਰੁਪਏ ਦਾ ਸੂਟ ਲੈ ਜਾਓ, ਦੋ ਰੁਪਏ ਦਾ ਸੂਟ।
ਪੰਜ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਕਢਾਈ ਕੱਢਿਆ ਸੂਟ ਪੰਜ ਰੁਪਏ ਦਾ।
ਦਸ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਆਹ ਵਾਲਾ ਸੂਟ ਲੈ ਜਾਓ ਦਸ ਰੁਪਏ ਚ, ਦਸ ਰੁਪਏ ਚ ਸੂਟ ਲੈ ਜਾਓ ਸਿਰਫ ਦਸ ਰੁਪਏ ਚ।
ਵੀਹ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਸ਼ਿਮਰ ਗਲਾਸ ਵਾਲਾ ਸੂਟ, ਕੱਢਿਆ ਕਢਾਇਆ ਦੁਪੱਟੇ ਨਾਲ ਵੀਹ ਰੁਪਏ ਦਾ ਸੂਟ।
ਪੰਜਾਹ ਰੁਪਏ ਦਾ ਲੈ ਜਾਓ, ਪੰਜਾਹ ਰੁਪਏ ਦਾ ਲੈ ਜਾਓ, ਸਿਰਫ ਪੰਜਾਹ ਰੁਪਏ ਦਾ ਸੂਟ। ਚੈਲੰਜ ਕਰਦੇ ਆ, ਪੰਜਾਹ ਰੁਪਏ ਦਾ ਸੂਟ ਲੈ ਜਾਓ, Uncle Om Moga Road Baghapurana, ਪੰਜਾਹ ਰੁਪਏ ਦਾ ਸੂਟ। ਉਹ ਬਾਈ ਰੌਲਾ ਕੀ ਆ? ਦੋ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਦਸ ਰੁਪਏ, ਵੀਹ ਰੁਪਏ। ਆ ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ ਮਿਲਦਾ, ਤੁਸੀਂ ਕਹਿੰਦੇ ਲੈ ਜਾਓ ਪੰਜਾਹ ਰੁਪਏ ਦਾ ਸੂਟ, ਆਖਰ ਦੇਣੇ ਕਿਹਨੂੰ ਇਹ?
ਦੇਖੋ ਜੀ, ਰੌਲਾ ਇਹ ਆ, ਲੋਕਾਂ ਦੇ ਫਾਇਦੇ ਕਰਨੇ ਆ, ਵੱਡੇ ਧਮਾਕੇਦਾਰ ਫਾਇਦੇ ਕਰਨੇ ਆ। ਦੇਖੋ, ਤੁਸੀਂ ਦੋ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਸੂਟ ਕਢਾਈ ਵਾਲਾ ਤੁਹਾਨੂੰ ਮਿਲਣਾ ਦੋ ਰੁਪਏ ਦਾ। ਅਗਰ ਤੁਸੀਂ ਪੰਜ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਸੂਟ ਤੁਹਾਨੂੰ ਮਿਲਣਾ ਪੰਜ ਰੁਪਏ ਦਾ। ਅਗਰ ਦਸ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਕਢਾਈ ਕੱਢਿਆ ਸੂਟ ਮਿਲਣਾ ਦਸ ਰੁਪਏ ਦਾ। ਅਗਰ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਮੋਰਾ ਵਾਲਾ ਸ਼ਿਮਰ ਦਾ ਸੂਟ ਮਿਲਣਾ ਤੁਹਾਨੂੰ ਵੀਹ ਰੁਪਏ ਦਾ। ਅਗਰ ਤੁਸੀਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤੇ ਆਹ ਕੱਢਿਆ ਕਢਾਇਆ ਪੰਜ ਹਜ਼ਾਰ ਵਾਲਾ ਸੂਟ ਤੁਹਾਨੂੰ ਮਿਲਣਾ ਪੰਜਾਹ ਰੁਪਏ ਦੇ ਵਿੱਚ।
ਸੋ ਲਓ ਜੀ, ਲਾਤੀਆਂ ਆਫਰਾਂ। ਤੀਹ ਸਤੰਬਰ ਤੋਂ ਪਹਿਲਾਂ ਪਹਿਲਾਂ ਆ ਜਾਓ। ਤੀਹ ਸਤੰਬਰ, ਸਤੰਬਰ ਦਾ ਸਾਰਾ ਮਹੀਨਾ ਇਹ ਆਫਰ ਚੱਲਣੀ ਆ। ਦੋ ਰੁਪਏ ਦਾ ਸੂਟ, ਪੰਜ ਰੁਪਏ ਦਾ ਸੂਟ, ਦਸ ਰੁਪਏ ਦਾ ਸੂਟ, ਵੀਹ ਰੁਪਏ ਦਾ ਸੂਟ, ਪੰਜਾਹ ਰੁਪਏ ਦਾ ਸੂਟ ਦਵਾਂਗੇ, ਪੰਜਾਹ ਰੁਪਏ ਦਾ। ਬਾਈ ਇੱਕ ਗੱਲ ਦੱਸ ਦੇ, ਆ ਸੂਟਾਂ ਦੇ ਰੇਟ ਰੂਟ ਤੇ ਨਹੀਂ ਵਧਾ ਦਿੱਤੇ?
ਨਾ ਭਾਜੀ, ਜੋ ਲੈਣ ਦੇਣ ਵਾਲੇ ਸੂਟ ਆ ਬਾਜ਼ਾਰਾਂ ਦੇ ਵਿੱਚ ਇੱਕ ਇੱਕ ਹਜ਼ਾਰ ਦਾ ਮਿਲਦਾ, ਇੱਥੇ ਮਿਲਣਾ ਪੰਜ ਸੌ ਰੁਪਏ ਦਾ ਇੱਕ। ਡਿਜ਼ਾਈਨ ਟੌਪ ਕਲਾਸ ਦੇ ਲੈ ਲਓ, ਡਿਜ਼ਾਈਨ ਜ਼ਬਰਦਸਤ ਲੈ ਲਓ। ਉਹ ਵੱਡੇ ਵੱਡੇ ਬ੍ਰਾਂਡ ਆ, ਕਢਾਈ ਵਾਲਾ ਸੂਟ ਸਾਢੇ ਤਿੰਨ ਸੌ ਰੁਪਏ ਦਾ ਦੇ ਨਹੀਂ ਸਕਦੇ, ਮਿਲਣਾ ਅੰਕਲੋਂ Baghapurana ਤੇ ਆ।
ਦੇਖੋ ਡਿਜ਼ਾਈਨ ਚੈੱਕ ਕਰ ਲਓ, ਵੈਰਾਈਟੀਆਂ ਚੈੱਕ ਕਰ ਲਓ, ਬਹੁਤ ਵੱਡੇ ਫਾਇਦੇ। ਆ ਜਾਓ, ਆ ਜਾਓ, ਛੇਤੀ ਆ ਜਾਓ, Uncle Om Moga Road Baghapurana. ਢਾਈ ਢਾਈ ਸੌ, ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਦੇ ਸੂਟਾਂ ਦੇ ਉੱਤੇ ਵੱਡੀਆਂ ਆਫਰਾਂ ਲਾਤੀਆਂ। ਆਹ ਚੈੱਕ ਕਰ ਲਓ, ਕੋਈ ਕਹਿੰਦਾ ਪੰਦਰਾਂ ਸੌ, ਕੋਈ ਕਹਿੰਦਾ ਸੋਲਾਂ ਸੌ, ਕੋਈ ਕਹਿੰਦਾ ਸਤਾਰਾਂ ਸੌ। ਸਾਡੇ ਕੋਲ ਆ ਜਾਓ, ਲੈ ਜਾਓ ਪੰਜ ਸੌ ਰੁਪਏ ਦਾ ਸੂਟ। ਉਹ ਪੰਜ ਪੰਜ ਸੌ ਦੇ ਵਿੱਚ ਆਹ ਜਿਹੜੇ ਸੂਟ ਆ ਸੋਲਾਂ ਸੋਲਾਂ, ਸਤਾਰਾਂ ਸਤਾਰਾਂ ਸੌ, ਅਸੀਂ ਦੇਣਾ ਸਾਨੂੰ ਸਿਰਫ ਛੇ ਸੌ ਪੰਜਾਹ ਰੁਪਏ ਦਾ। ਛੇ ਸੌ ਪੰਜਾਹ ਰੁਪਏ ਦਾ ਸੂਟ ਦੇਣਾ।
ਰੇਟ ਲਿਖ ਲਿਖ ਕੇ ਲਾਇਆ, ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਜਿਹੜਾ ਮਰਜ਼ੀ ਪ੍ਰਿੰਟ ਲੈ ਜਾਓ।
ਆ ਗਿਆ ਗਲਾਸ, ਆ ਗਿਆ ਗਲਾਸ ਸ਼ਿਮਰ ਸੂਟ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਲੈ ਜਾਓ, ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਦੇਣਾ ਹੈ, ਸਾਢੇ ਸੱਤ ਸੌ ਰੁਪਏ ਦਾ।
ਦੇਖੋ, ਜੇ ਦੋ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਉਹ ਸੂਟ ਤੁਹਾਨੂੰ ਦੋ ਰੁਪਏ ਦਾ ਦੇ ਦੇਣਾ ਸੀ। ਆਹ ਦੇਖੋ ਚੀਜ਼ਾਂ, ਅੱਠ ਸੌ ਪੰਜਾਹ ਰੁਪਏ ਦਾ ਸੂਟ। ਉਹ ਨਹੀਂ ਦੇਣਾ ਕਿਸੇ ਨੇ ਕਿ ਮਾਈ ਦਾ ਲਾਲ ਜੰਮਿਆ ਨਹੀਂ ਮੱਖਣੀ ਖਾਣਾ ਜਿਹੜਾ ਤੁਹਾਨੂੰ ਸਾਢੇ ਅੱਠ ਸੌ ਦੇ ਵਿੱਚ ਦੇ ਦੇਵੇ। ਵੱਡੇ ਫਾਇਦੇ, ਵੱਡੀਆਂ ਆਫਰਾਂ, ਚੱਕ ਲਓ ਮੋਰਾਂ ਵਾਲੇ, ਮੋਰਾਂ ਵਾਲੇ ਪੀਸ, ਕੁੱਕੜੀ ਵਾਲੇ ਪੀਸ, ਮੋਰਨੀ ਵਾਲੇ ਪੀਸ।
ਵੱਡੇ ਵੱਡੇ ਬ੍ਰਾਂਡ ਆ ਗਏ। ਜਾਮ ਦਾ ਕੱਪੜਾ ਕਹਿੰਦੇ ਪੰਦਰਾਂ ਸੌ ਤੋਂ ਸੂਟ ਘੱਟ ਕੋਈ ਨਹੀਂ ਮਿਲਦਾ। ਦੋ ਹਜ਼ਾਰ ਦੇ ਦੋ ਦੇਣੇ ਆ, ਇੱਕ ਹਜ਼ਾਰ ਰੁਪਏ ਦਾ ਇੱਕ ਦੇਣਾ ਸੂਟ।
ਆਹ ਦੇਖੋ ਜੀ ਬੁਟੀਕਾਂ ਵਾਲੇ ਸੂਟ, ਮਾਡਰਨ ਵਾਲੇ ਸੂਟ। ਆਹ ਦੇਖੋ ਤਾਂ ਟੌਪ ਟੌਪ ਦੀਆਂ ਚੀਜ਼ਾਂ। ਓਏ ਹੋਏ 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 ਹੋਏ, ਆਏ ਹਾਏ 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 ਹਾਏ, ਆਹ ਦੇਖੋ ਚੀਜ਼ਾਂ। ਓਏ ਇਦਾਂ ਦੇ ਮੋਰ ਵੀ ਲਿਆਂਦੇ ਕੌਡੀਆਂ ਦੇ ਭਾ, ਇੱਕ ਹਜ਼ਾਰ ਰੁਪਏ ਦੇ ਦੇਣਾ, ਇੱਕ ਹਜ਼ਾਰ ਰੁਪਏ ਚ। ਬਾਜ਼ਾਰ ਦੇ ਵਿੱਚ ਪਤਾ ਨਹੀਂ ਕੀ ਰੇਟ ਆ, ਇੱਕ ਹਜ਼ਾਰ ਚ। ਆਹ ਦੇਖੋ,
ਮੋਰ, ਚਿੜੀਆਂ, ਕਬੂਤਰ, ਕਾਵਾਂ, ਡਾਰਾ, ਫੁੱਲ, ਬੂਟੀਆਂ, ਸਾਰਾ ਹੀ ਕੁਛ ਲੈ ਆਂਦਾ ਇਹਨਾਂ ਸੂਟਾਂ ਤੇ। ਉਹ ਚੈਲੰਜ ਕਰਕੇ ਕਹਿੰਦੇ ਕਿਸੇ ਨੇ ਦੋ ਹਜ਼ਾਰ ਦੇ ਦੋ ਨਹੀਂ ਦੇਣੇ। ਉਹ ਥਾਪੀਆਂ ਮਾਰ ਮਾਰ ਕਹਿੰਦੇ ਆ, ਉਹ ਵੱਡੇ ਵੱਡੇ ਦਾਅਵੇ ਕਰਦੇ ਆ, ਜਿੰਨੇ ਰੰਗਾਂ ਵਿੱਚ ਜਿੰਨੇ ਡਿਜ਼ਾਈਨ। ਓਏ ਹੋਏ ਹੋਏ, ਔਰਗੈਂਜਾ, ਔਰਗੈਂਜਾ।
ਉਹ ਜਿਹਨੇ ਉਹ ਜਿਹਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਦਾਜ ਬਰੀ ਲਈ ਕੱਪੜਾ, ਦੇਣ ਲੈਣ ਕਰਨਾ, ਆਹ ਸੂਟ ਬਾਰਾਂ ਸੌ ਪੰਜਾਹ ਦਾ ਆ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ, ਬਾਰਾਂ ਸੌ ਪੰਜਾਹ 'ਚ ਦਵਾਂਗੇ ਸੂਟ। ਆਏ ਹਾਏ ਹਾਏ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਬਾਈ ਪੰਜਾਹ ਹਜ਼ਾਰ ਵਾਲਾ ਕੱਪੜਾ ਇੱਥੋਂ ਵੀਹ ਹਜ਼ਾਰ 'ਚ ਲੈ ਜਾਓ। ਆਹ ਦੇਖੋ ਪੰਤਾਲੀ ਸੌ ਰੁਪਈਆ, ਪੰਜ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ, ਸਾਡੇ ਕੋਲ ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਬਾਈ ਬਾਈ ਸੌ ਚ ਲੈ ਜਾਓ ਤੁਸੀਂ।
ਦੇਖੋ ਜੀ, ਲੱਦੇ ਪਏ ਸੂਟ, ਕਢਾਈ ਕੱਢੇ ਪਏ ਸੂਟ, ਕਾਰੀਗਰਾਂ ਨੇ ਜਾਨਾਂ ਪਾਤੀਆਂ ਸੂਟਾਂ 'ਚ। ਚੈਲੰਜ ਕਰਕੇ ਕਹਿੰਦੇ ਕਿਸੇ ਨੇ ਪੈਂਤੀ ਸੌ ਰੁਪਏ ਦਾ ਨਹੀਂ ਦੇਣਾ, ਅਸੀਂ ਦਵਾਂਗੇ ਭਾਜੀ।
ਦੇਖੋ ਨਜ਼ਾਰੇ ਬੰਨ ਤੇ ਨਜ਼ਾਰੇ। ਮੈਂ ਕਿਹਾ ਦੇਖੋ ਕਾਟੋ ਫੁੱਲਾਂ ਦੇ ਉੱਤੇ ਕਰਤੀ ਆ। ਵੱਡੇ ਫਾਇਦੇ, ਵੱਡੇ ਫਾਇਦੇ। ਓਏ ਹੋਏ ਹੋਏ ਹੋਏ, ਖਜ਼ਾਨਾ, ਖਜ਼ਾਨਾ ਭਾਈ, ਖਜ਼ਾਨਾ, ਖਜ਼ਾਨਾ ਲੱਭ ਲਿਆ ਖਜ਼ਾਨਾ।
ਰੰਗ, ਕਲਰ, ਮੈਂ ਬਿਲਕੁਲ ਭਾਜੀ, ਨਾ ਸੱਤ ਹਜ਼ਾਰ ਨਾ ਅੱਠ ਹਜ਼ਾਰ, ਪੈਂਤੀ ਸੌ ਰੁਪਏ ਦਾ ਸੂਟ ਦੇਣਾ, ਲੈ ਕੇ ਲਾਤਾ ਚੱਕੋ, ਕਰੋ ਕੋਈ ਮੁਕਾਬਲਾ, ਪੈਂਤੀ ਸੌ ਦਾ ਦੇ ਕੇ ਦਿਖਾਵੇ ਜੀ।
ਲਓ ਜੀ, ਇੱਕ ਹੋਰ ਵੱਡੀ ਆਫਰ ਦੇ ਦਿੰਦੇ ਆ, ਵੱਡੀ ਆਫਰ ਦੇਣ ਲੱਗੇ ਆ। ਓਏ ਆਹ ਸੂਟ ਚੈੱਕ ਕਰ ਲਓ, ਹੈਵੀ ਪੀਸ। ਆਹ ਦੇਖੋ, ਮਾਲਕਾਂ ਨੂੰ ਪੁੱਛੇ ਬਿਨਾਂ ਆਫਰ ਦੇ ਦਿੰਦੇ ਆ। ਓਏ ਅਸੀਂ ਚਾਰ ਹਜ਼ਾਰ ਰੁਪਏ ਦਾ ਸੂਟ ਦਿੰਦੇ ਆ, ਚਾਰ ਹਜ਼ਾਰ ਰੁਪਏ ਦਾ ਇੱਕ।
ਪਰ ਤੁਸੀਂ ਸਾਡੇ ਕੋਲ ਆ ਜਾਓ, ਪੰਜ ਹਜ਼ਾਰ ਦੇ ਦੋ ਦਵਾਂਗੇ, ਪੰਜ ਹਜ਼ਾਰ ਦੇ ਦੋ।
ਪੰਜ ਹਜ਼ਾਰ ਦੇ ਦੋ ਭਾਜੀ, ਭਾਜੀ ਪੰਜ ਹਜ਼ਾਰ ਦੇ ਦੋ। ਓ ਭਾਜੀ ਹੁਣਾਂ ਤੋਂ ਤਾਂ ਪੁੱਛ ਲੈਂਦੇ, ਪੰਜ ਹਜ਼ਾਰ ਦੇ ਦੋ, ਤੁਸੀਂ ਤਾਂ ਜਮਾਂ ਹੀ ਅੱਤ ਕਰਾਤੀ।
ਉਹ ਬਾਈ ਸਾਡਾ ਜਿਹੜਾ ਜਰਨੈਲ ਭਰਾ ਆ, ਜਰਨੈਲ ਗੌਰਵ ਖੁਰਾਣਾ, ਕਹਿੰਦਾ ਡਾਰਾਂ ਤੋਂ ਕੁੱਕੜ ਉਡਾ ਦਿਓ, ਮੋਰ ਉਡਾ ਦਿਓ ਲੋਕਾਂ ਦੇ।
ਹਾਂਜੀ, ਓ ਮੈਂ ਕਹਿੰਦਾ
ਫਿਰ ਚੁੱਪ ਬਾਈ ਚੁੱਪ, ਜੋ ਭਰਾ ਨੇ ਕਹਿਤਾ, ਗੌਰਵ ਖੁਰਾਣਾ ਨੇ ਕਹਿਤਾ, ਸਾਡੇ ਕੋਲ ਪਾਵਰ ਆਇਆ, ਪੁੱਛੇ ਬਿਨਾਂ ਹੀ ਕਹਿ ਸਕਦੇ ਆ।
ਉਹ ਕਹਿਤਾ, ਮੈਂ ਕਹਿੰਦਾ ਤੁਸੀਂ ਤਾਂ ਹਨੇਰੀ ਲਿਆਤੀ ਭਾਜੀ, ਤੁਸੀਂ ਲੋਕਾਂ ਨੇ ਟਰੱਕ ਭਰ ਭਰ ਲੈ ਜਾਣੇ ਆ।
ਆ ਬਾਈ ਆਹ ਦੇਖੋ, ਪਰ ਇੱਕ ਬੇਨਤੀ ਆ, ਇਹ ਮਿਲਣੇ ਦੋ ਦੋ ਸੂਟ ਆ, ਕਰਕੇ ਖਜ਼ਾਨਾ ਦੇਣ ਲੱਗੇ ਆ। ਛੇ ਹਜ਼ਾਰ ਰੁਪਈਏ ਦਾ ਬਾਜ਼ਾਰ 'ਚ ਇੱਕ ਆ, ਕਰਤੇ ਦੋ।
ਉਹ ਬੱਲੇ ਬੱਲੇ ਕਰਾਤੀ, ਸ਼ਾਵਾ ਸ਼ਾਵਾ ਕਰਾਤੀ ਭਾਜੀ। ਵਿਆਹ ਸ਼ਾਦੀਆਂ 'ਚ ਤੇ ਮੈਂ ਤਾਂ ਕਹਿੰਦਾ ਇੱਕ ਦੀ ਨਜ਼ਾਰੇ ਹੀ ਆ ਜਾਣੇ ਆ।
ਲੈ ਕਹਿੰਦੀਆਂ ਬੁਟੀਕਾਂ ਚਾਹੀਦੀਆਂ, ਮੋਰਨੀਆਂ ਚਾਹੀਦੀਆਂ, ਸ਼ਿਮਰ ਔਰਗੰਜੇ, ਭਾਈ ਜੋ ਮਰਜੀ। ਓ ਹੋ ਹੋ, ਓ ਸ ਸ ਸ ਸ ਸ ਸ ਸ ਸਤਾਰਾਂ ਸੌ ਦਾ ਸੂਟ।
ਹਾਂਜੀ ਭਾਜੀ, ਸਤਾਰਾਂ ਸੌ ਰੁਪਏ ਦਾ bottom work, dupatta full heavy. Challenge ਕਰਕੇ ਕਹਿੰਦੇ ਕਿਸੇ ਨੇ ਪੈਂਤੀ ਸੌ ਦੇ ਦੋ ਨਹੀਂ ਦੇਣੇ, ਲੈ ਜਾਓ।
ਓਏ ਆਹ ਦੇਖੋ, ਚੈੱਕ ਕਰੋ ਤੁਸੀਂ, ਚੈੱਕ ਕਰੋ, ਬੋਟਮਾਂ ਦੇ ਵਰਕ, ਗਲਿਆਂ ਦੇ ਵਰਕ, ਦੁਪੱਟੇ ਵੀ ਟੌਪ ਟੌਪ ਦੇ। ਸਤਾਰਾਂ ਸੌ, ਅਠਾਰਾਂ ਸੌ, ਦੋ ਦੋ ਹਜ਼ਾਰ, ਦੋ ਦੋ ਹਜ਼ਾਰ ਚ ਕਰਤੇ।
ਆ ਚੱਕੋ ਭਾਜੀ, ਆ ਚੱਕੋ ਭਾਜੀ, ਫਰਕਾਬਾਦੀ ਸੂਟ ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ, ਅਸੀਂ ਦੇਣੇ ਪੰਜ ਹਜ਼ਾਰ ਦੇ ਦੋ ਤੱਗੜ ਸਾਹਿਬ।
ਗਲੇ ਦੇ ਕੰਮ ਦੇਖੋ ਕੀਤਾ, ਐ ਲਿਸ਼ਕਾਂ ਪੈਂਦੀਆਂ ਲਿਸ਼ਕਾਂ। ਦੋ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਇਹਦਾ ਰੇਟ ਆ, ਦੋ ਹਜ਼ਾਰ।
ਆ ਚੱਕੋ, ਕਹਿੰਦੇ ਨਵੇਂ ਨਵੇਂ ਕੱਪੜੇ, ਨਵੇਂ ਨਵੇਂ ਨਾਂ ਤੇ ਨਵੀਆਂ ਨਵੀਆਂ ਲੁੱਟਾਂ, ਅਸੀਂ ਦੇਣੇ ਦੋ ਦੋ ਹਜ਼ਾਰ ਦੇ ਵਿੱਚ ਸਿਲਕ ਦੇ ਸੂਟ ਭਾਜੀ। ਚਾਚੀਆਂ, ਤਾਈਆਂ, ਭੂਆ, ਹਾਂ, ਨਾਨੀਆਂ, ਭਾਵੇਂ ਸ਼ਹਿਰਾਂ ਵਾਲੀਆਂ,
ਭੂਆ, ਮਾਸੀਆਂ, ਦਾਦੀਆਂ, ਨਾਨੀਆਂ, ਭਾਵੇਂ ਪਿੰਡਾਂ ਵਾਲੀਆਂ, ਭਾਵੇਂ ਸ਼ਹਿਰਾਂ ਵਾਲੀਆਂ, ਭਾਵੇਂ ਕੈਨੇਡਾ ਵਾਲੀਆਂ, ਭਾਵੇਂ ਅਮਰੀਕਾ ਵਾਲੀਆਂ, ਭਾਵੇਂ ਇੰਗਲੈਂਡ ਵਾਲੀਆਂ, ਸਾਰਿਆਂ ਦੇ ਫਾਇਦੇ ਕਰਨੇ, ਸਾਰਿਆਂ ਦੇ।
ਆਏ ਓਏ ਬੱਲੇ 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 ਭਾਜੀ, ਕੱਪੜੇ ਨਵੇਂ ਨਵੇਂ, ਡਿਜ਼ਾਈਨ ਨਵੇਂ ਨਵੇਂ।
ਬਸ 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 ਬਸ, ਥੱਕ ਗਏ ਅਸੀਂ, ਥੱਕ ਗਏ ਆ, ਹੁਣ ਨਹੀਂ ਬੋਲ ਹੁੰਦਾ।
ਨਾ ਨਾ ਆ ਜਾ ਆ ਜਾ, ਕੈਨੇਡਾ ਵਾਲਿਆਂ ਦੇ ਸੂਟ ਤਾਂ ਦਿਖਾ ਦੇ। ਆ ਐਨ ਆਰ ਆਈ ਵਾਸਤੇ ਸਪੈਸ਼ਲ ਚੀਜ਼ਾਂ ਲਿਆਂਦੀਆਂ। ਆ ਚੱਕੋ, ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਰੁਪਏ ਚ ਲੈ ਜਾਓ। ਓ ਸ਼ਗਨਾਂ ਵਾਲੇ ਸੂਟ ਤਾਂ ਰਹਿ ਗਏ, ਰਹਿ ਗਏ
ਪੈਂਤੀ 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 ਸੌ, ਪੈਂਤੀ ਪੈਂਤੀ ਸੌ,
ਸੌ ਰੁਪਏ ਚ ਪੈਂਤੀ। ਮੈਂ ਕਹਿੰਦਾ ਭਾਜੀ ਲਾਲੋ ਲਾਲ ਬਾਜ਼ਾਰਾਂ ਦੇ ਵਿੱਚ ਪੰਦਰਾਂ, ਮੈਂ ਕਹਿੰਦਾ ਭਾਜੀ ਕਿਆ ਬਾਤ ਹੀ ਆ।
ਇਹਦਾ ਟਮਾਟਰ ਨਾਲੋਂ ਵੀ ਲਾਲ ਆ ਬਾਈ। ਦੰਦ ਨਾ ਕੱਢ, ਦੰਦ ਨਾ ਕੱਢ, ਫਾਇਦੇ ਕਰ। ਆਹ ਦੱਸ, ਪਚਾਨਵੇਂ ਸੌ ਦਾ ਸੂਟ ਆ, ਪਚਾਨਵੇਂ ਸੌ ਦਾ ਬਾਜ਼ਾਰ 'ਚ ਪਚਾਨਵੇਂ ਸੌ ਦਾ।
ਓਏ ਆ ਚੱਕ ਬਾਜ਼ਾਰਾਂ 'ਚ।
ਬਾਈ ਆਪਣਾ ਰੇਟ ਦੱਸ।
ਓ ਭਾਜੀ ਸਾਡਾ ਰਹਿਣਾ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ ਦੇ ਦੋ।
ਦਸ ਹਜ਼ਾਰ ਦੇ ਦੋ ਬਾਈ, ਦਸ ਹਜ਼ਾਰ ਦੇ ਦੋ,
ਮੈਂ ਕਹਿੰਦਾ ਲੈ ਜਾਓ ਟਰੱਕ ਭਰ ਕੇ।
ਪੰਜ ਹਜ਼ਾਰ ਰੁਪਏ ਦਾ ਸੂਟ।
ਓਏ ਜਿੰਨੇ ਮਰਜ਼ੀ
ਓਏ ਹੋਏ, ਆਹ ਦੇਖੋ, ਆਹ ਦੇਖੋ ਜੀ, ਪੂਰਾ ਵਿਆਹ ਸ਼ਾਦੀ ਵਾਲਾ ਫਰਕ ਆ ਜੀ। ਦੁਪੱਟਾ ਚੈੱਕ ਕਰੋ।
ਲੈ ਰੰਗ ਦੇਖ, ਚੈੱਕ ਕਰ ਓਏ, ਦੇ ਦੇ ਕੇ ਦਿਖਾਵੇ ਪੰਜ ਪੰਜ ਹਜ਼ਾਰ, ਕੋਈ ਦੇ ਕੇ ਦਿਖਾਵੇ ਹਾਂ ਪੰਜ ਹਜ਼ਾਰ ਦੇ ਵਿੱਚ ਇਹਨੇ ਰੰਗ।
ਪੰਜ ਪੰਜ ਹਜ਼ਾਰ, ਪੰਜ ਪੰਜ ਹਜ਼ਾਰ ਚ ਲੈ ਜਾਓ, ਪੰਜ ਪੰਜ ਹਜ਼ਾਰ। ਰੰਗ ਦੇਖੋ ਰੰਗ, ਓਏ ਹੋਏ ਹੋਏ ਹੋਏ।
ਓਏ ਭਾਜੀ ਪੈ ਗਏ ਕਿਹੜੇ ਚੱਕਰ 'ਚ?
ਚੱਲ ਅੱਗੇ ਚੱਲ।
ਹੈਲੋ, ਬਿਲਕੁਲ ਭਾਜੀ, ਹੈ ਨੀ ਕੋਈ ਟੱਕਰ 'ਚ।
ਹੈ ਨਹੀਂ ਕੋਈ ਟੱਕਰ 'ਚ, ਪੈ ਗਿਆ ਕਿਹੜੇ ਚੱਕਰ 'ਚ, ਚੀਕਾਂ ਕਢਾ ਰਿਹਾ ਆ।
ਮੈਂ ਕਹਿੰਦਾ ਬੋਤੇ ਚੜਾ ਦਾਂਗੇ ਭਾਜੀ, ਕੰਧਾਂ ਤੇ ਬੋਤੇ ਚੜਾ ਦਾਂਗੇ।
ਫੁਲਕਾਰੀਆਂ ਹੈਗੀਆਂ,
ਫੁਲਕਾਰੀ ਵਾਲੇ ਸੂਟ ਵੀ ਹੈਗੇ ਆ।
ਦਿਖਾ ਭਾਈ, ਰੇਟ ਵੀ ਦੱਸ ਭਾਈ।
ਆ ਚੱਕ ਭਾਈ। ਓਏ ਰੇਟ ਮੈਂ ਕਹਿੰਦਾ ਅੰਨੀ ਲੁੱਟ ਹੁੰਦੀ ਆ, ਕੋਈ ਵੀਹ ਹਜ਼ਾਰ ਦਾ ਵੇਚਦਾ, ਕੋਈ ਪੰਦਰਾਂ ਹਜ਼ਾਰ ਦਾ ਵੇਚਦਾ। ਐਨ ਆਰ ਆਈ ਭੈਣ ਭਰਾਵਾਂ ਦੇ ਡਾਲਰਾਂ ਦੇ ਵਿੱਚ ਲੁੱਟਾਂ ਕਰਦੇ ਆ, ਅਸੀਂ ਦੇਣਾ ਤਿੰਨ ਸੌ ਰੁਪਏ ਦਾ।
ਉਹ ਪੰਡਾ ਰੇਟ ਦੇਖ ਲੈ, ਰੇਟ ਰੇਟ
ਮੈਂ ਕਹਿੰਦਾ ਭਾਜੀ ਚਿੰਤਾ ਨਾ ਕਰੋ, ਤਰੇਹਠ ਸੌ ਰੁਪਏ ਦਾ ਚੀਕਾ ਮਾਰ ਮਾਰ ਦੇ ਦਾਂਗੇ।
ਆਹ ਦੇਖੋ, ਜਿੱਦਾਂ ਮਰਜੀ ਬੁੱਕਣਾ ਬਾਕਣਾ ਮਾਰ ਲਿਓ, ਬਹੁਤ ਖੁੱਲੇ ਡੁੱਲੇ ਦੁਪੱਟੇ ਹੈ।
ਡਿਜ਼ਾਈਨ ਇੱਕ ਤੋਂ ਇੱਕ, ਦੁਪੱਟੇ ਤੇ ਕੰਮ ਕਾਰੀਗਰ ਦੀ ਮਿਹਨਤ ਬੋਲਦੀ ਆ।
ਅੱਛਾ ਬਸ ਆ ਜਾਓ ਭਾਈ, ਆ ਜਾਓ, ਆ ਜਾਓ, ਬਾਜਾਂ ਮਾਰਦੇ ਬਾਜਾਂ।
ਹੈਲੋ, ਆ ਮੈਂ ਕਹਿੰਦਾ ਪਿੰਕ ਰੰਗ ਦੇ ਵਿੱਚ ਰਾਇਲ ਕਲਾਸ ਚੀਜ਼ਾਂ।
ਨਹੀਂ ਜਾਣਾ ਹਜੇ, ਆ ਵੀ ਦਿਖਾ।
ਹੁਣ ਜਦੋਂ ਅਮਰੀਕਾ ਦੀ ਮਾਸੀ ਆਉਂਦੀ ਆ, ਮੈਨੂੰ ਕਹਿੰਦੀ ਕਦੇ ਚੱਜ ਦਾ ਸੂਟ ਨਹੀਂ ਦਵਾਇਆ। ਆ ਜਾ ਅਮਰੀਕਾ ਵਾਲੀ ਮਾਸੀ ਦੀ
ਨੀ ਆ ਜਾ ਭਾਬੀ ਝੂਟ ਲੈ ਪੀਂਘ ਹੁਲਾਰ। ਇੱਧਰ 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 ਚੱਲ, ਪਰੇ ਹੋ ਭਾਈ, ਪਰੇ ਹੋ।
ਲੈਂਦੀ
ਆਹ ਦੇਖੋ ਰੈੱਡ ਸੂਟ ਇੱਕ ਇੱਕ ਦੋ ਦੋ ਨਹੀਂ ਮਿਲਦੇ, ਸਾਡੇ ਕੋਲੋਂ ਲੈ ਜਾਓ ਜਿੰਨੇ ਮਰਜੀ।
ਲੈਟਾਂ ਛੱਡੀ ਡਰੈਸ।
ਆਹ ਦੇਖੋ, ਚੱਕੋ ਰੈੱਡ ਸੂਟ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ, ਜਿੰਨੀ ਮਰਜੀ ਵੈਰਾਈਟੀ ਲੈ ਜਾਓ।
ਉਹ ਸ਼ਰਾਰੇ ਗਰਾਰੇ ਸ਼ਰਾਰੇ ਗਰਾਰੇ ਮੈਂ ਕਹਿੰਦਾ ਜ਼ਬਰਦਸਤ ਹੈਗੇ ਆ।
ਹੈਗੇ ਆ,
ਨਾ ਪੰਦਰਾਂ ਨਾ ਵੀਹ ਹਜ਼ਾਰ, ਪੰਜ ਹਜ਼ਾਰ ਸੱਤ ਹਜ਼ਾਰ ਚ ਲੈ ਜਾਓ। ਓਏ ਵੀਹ ਪਰਸੈਂਟ ਲੈਸ ਵੀ ਲੈ ਜਾਓ ਭਾਜੀ, ਵੀਹ ਪਰਸੈਂਟ ਲੈਸ।
ਮਤਲਬ ਜੇ ਇਹਦਾ ਰੇਟ ਦਸ ਹਜ਼ਾਰ ਆ ਤਾਂ ਮੈਨੂੰ ਦੋ ਹਜ਼ਾਰ ਰੁਪਇਆ ਲੈਸ,
ਓਏ ਇਹਦਾ ਰੇਟ ਪੰਜ ਹਜ਼ਾਰ ਆ।
ਤੇ ਇਹ ਚਾਰ ਹਜ਼ਾਰ ਚ ਮਿਲ ਜੂ।
ਮੈਂ ਕਹਿੰਦਾ ਪੰਤਾਲੀ ਸੌ, ਚਾਰ ਹਜ਼ਾਰ, ਤਿੰਨ ਹਜ਼ਾਰ, ਪੈਂਤੀ ਸੌ। ਆਹ ਦੇਖ ਨਵੇਂ ਨਵੇਂ ਕੱਪੜੇ, ਆਹ ਵੇਖ ਨਿਗਾਹ ਮਾਰ।
ਉਧਰ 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 ਸਾਰੇ ਨਿਗਾਹ ਮਰਾ ਦਿਓ। ਆ ਸ਼ਰਾਰੇ ਗਰਾਰੇ ਲਹਿੰਗੇ ਗੌਨ ਡਰੈਸ ਜੋ ਮਰਜ਼ੀ ਲੈ ਜਾਓ, ਦੋ ਦੋ ਹਜ਼ਾਰ, ਬਾਈ ਬਾਈ ਸੌ, ਪੱਚੀ ਪੱਚੀ ਸੌ। ਆ ਬਾਜ਼ਾਰ 'ਚ ਪੈਂਹਠ ਸੌ ਰੁਪਏ ਦੀ ਆ, ਸਾਡਾ ਰੇਟ ਹੈਗਾ ਤਿੰਨ ਹਜ਼ਾਰ, ਇਹਦੇ ਉੱਤੇ ਵੀ ਵੀਹ ਪਰਸੈਂਟ ਲੈਸ, ਮਤਲਬ ਚੌਵੀ ਸੌ ਰੁਪਏ 'ਚ ਰਹਿ ਗਈ, ਚੌਵੀ ਸੌ ਰੁਪਏ 'ਚ।
ਚੱਕ ਹੈਂਡ ਵਰਕ ਵੀ ਆ ਗਏ, ਆ ਗਏ ਹੈਂਡ ਵਰਕ, ਛਾ ਗਿਆ ਹੈਂਡ ਵਰਕ। ਓਏ ਬਾਜ਼ਾਰਾਂ 'ਚ ਵੀਹ ਵੀਹ ਹਜ਼ਾਰ ਰੇਟ ਆ, ਕੋਈ ਅੱਠ ਹਜ਼ਾਰ, ਕੋਈ ਸੱਤ ਹਜ਼ਾਰ, ਕੋਈ ਦਸ ਹਜ਼ਾਰ, ਬਾਰਾਂ ਹਜ਼ਾਰ ਦੇ ਵਿੱਚ ਲੈ ਜਾਓ। ਆ ਜਾ ਲਹਿੰਗੇ ਦਿਖਾਵਾਂ ਤੈਨੂੰ। ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ, ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ। ਪੈਂਤੀ ਸੌ, ਸੱਤ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ, ਵੀਹ ਹਜ਼ਾਰ ਤੱਕ ਲਹਿੰਗੇ ਲੈ ਜਾਓ।
ਸੋ ਛੇਤੀ ਆ ਜਾਓ, Uncle Om Moga Road Baghapurana. ਫਾਇਦੇ ਕਰਕੇ ਭੇਜਾਂਗੇ, ਫਾਇਦੇ ਕਰਕੇ।
ਭਾਜੀ ਮੈਂ ਕਹਿੰਦਾ ਫਾਇਦੇ, ਲੋਕਾਂ ਦੀਆਂ ਨੋਟਾਂ ਦੀਆਂ ਗੱਦੀਆਂ ਬਚ ਗਈਆਂ। ਓਏ ਲੋਕੀ ਤਾਂ ਬਾਜ਼ਾਰਾਂ 'ਚ ਲੁੱਟਾਂ ਕਰੀ ਜਾਂਦੇ ਆ। ਓਏ ਗੱਲ ਇੱਕ ਹੋਰ ਦੱਸਦਾ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਵੀ ਇੱਥੋਂ ਮਿਲ ਜਾਂਦੀਆਂ, ਪੱਗਾਂ ਵੀ ਮਿਲ ਜਾਂਦੀਆਂ।
ਪੱਗਾਂ ਹੈਗੀਆਂ ਪੱਗਾਂ?
ਡਿਵਾਈਨ ਦਸਤਾਰ ਦੁਨੀਆ ਦਾ ਨੰਬਰ ਇੱਕ ਬ੍ਰਾਂਡ। ਔਰ ਦਸ ਦਸ ਹਜ਼ਾਰ ਰੁਪਈਆ ਕੋਟ ਪੈਂਟ ਦੀ ਸਮਾਈ ਆ, ਅਸੀਂ ਦੇਣਾ ਉਨੱਤੀ ਸੌ ਪਚਾਨਵੇਂ ਟੂ ਪੀਸ।
ਇਹ ਨਹੀਂ ਹਟਦਾ, ਇਹਦਾ ਸੁੱਚ ਪਤਾ ਨਹੀਂ ਕਿੱਥੇ ਲੱਗਾ। ਆਪਣੀ ਹੋ ਗਈ ਬੱਸ, ਆਪਾਂ ਚੱਲੇ, ਚਾਹ ਚੂਹ ਪੀਣੀ ਆ ਤੇ ਤੁਸੀਂ ਆ ਜਾਓ Uncle Om Moga Road Baghapurana. ਸਾਜਨ ਬੁਟੀਕ ਦੇ ਸਾਰੇ ਹੀ ਸੂਟ ਲੈ ਆਏ ਆ ਤੇ ਸਾਜਨ ਦੀ ਵਹੁਟੀ ਐਂਡਕਾ ਵੀ ਚਲਾ ਲੈਂਦੀ ਆ। ਜਿੱਦਾਂ ਮਰਜ਼ੀ ਆ ਜਾਓ, ਫਾਇਦੇ ਕਰਾਂਗੇ, ਕੋਈ ਟੈਨਸ਼ਨ ਨਹੀਂ ਲੈਣੀ। ਸਾਜਨ ਨੇ ਕੋਈ ਰੌਲਾ ਨਹੀਂ ਪਾਉਣਾ, ਕੋਈ ਕਿਸੇ ਨਾਲ ਟੈਨਸ਼ਨ ਨਹੀਂ ਲੈਣੀ। ਬਸ ਸਾਜਨਾ ਜੋ ਅਸੀਂ ਕਰਤਾ ਵੀਡੀਓ ਦੇਖ ਲਈ, ਲਟਾ ਦੇ, ਬਸ ਫਾਇਦੇ ਕਰਦੇ ਸਾਰਿਆਂ ਦੇ। ਚੰਗਾ ਭਾਈ, ਮਿਲਦੇ ਆ, ਸਤਿ ਸ੍ਰੀ ਅਕਾਲ।
ਚੰਗਾ ਭਾਜੀ, ਬਾਏ ਬਾਏ।